ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜੁਗ ਹੋ ਜੁਗ ਅਟਲ Sahib ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਮਹਾਪੁਰਸ਼ਾਂ ਦੇ ਇਸ ਪਵਿੱਤਰ ਅਸਥਾਨ ਤੇ Sant Baba Waryam Singh Ji ਤਿਨਾਂ ਮਹਾਂਪੁਰਸ਼ਾਂ ਦੇ ਸਥਾਪਿਤ ਇਸ ਅਸਥਾਨ ਤੇ ਆਪ ਜੀ ਬੜੇ ਪਿਆਰ ਸਹਿਤ ਮਹਾਂਪੁਰਸ਼ Sant ਬਾਬਾ ਲਖਬੀਰ ਸਿੰਘ ਤਿਨਾਂ ਦੇ ਉਦਮ ਉਪਰਾਲੇ ਸਦਕਾ ਅਸੀਂ ਤੁਸੀਂ ਸਾਰੇ ਗੁਰੂ ਚਰਨਾਂ ਵਿੱਚ ਜੁੜ ਬੈਠੇ ਹਾਂ। ਸਮਾਂ ਪ੍ਰਾਪਤ ਹੋਇਆ ਸਾਧ ਸੰਗਤ ਕੁਝ ਬਚਨ ਆਪ ਜੀ ਨਾਲ ਸਾਂਝੇ ਕਰਨ ਦਾ। ਕੁਝ ਕਹਿਣ ਤੋਂ ਪਹਿਲਾਂ ਇੱਕ ਵਾਰੀ ਗੁਰਫਤਿਹ ਦੀ ਸਾਂਝ ਪਾਓ, ਕੋਈ ਰਸਨਾ ਵਾਂਝੀ ਨਾ ਰਹੇ। ਅਦਬ ਸਹਿਤ ਪਿਆਰ ਸਹਿਤ ਸਾਰੇ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਰਦਾਰ ਜਸਵੰਤ ਸਿੰਘ ਜੀ ਹੋਰਾਂ ਨੇ ਸਤਿਗੁਰਾਂ ਦੀ ਇੱਕ ਪੰਕਤੀ ਸਾਂਝੀ ਕੀਤੀ ਹੈ, ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ, ਸਤਿਗੁਰ ਸੇਵੈ ਲੱਗਿਆਂ ਕੱਢ ਰਤਨ ਦੇਵੈ ਪਰਗਾਸ। ਅਰਥ ਹਨ ਨਾਮ ਵਰਗਾ ਕੋਈ ਰਤਨ ਨਹੀਂ, ਅਸਲ ਵਿੱਚ ਨਾਮ ਹੀ ਰਤਨ ਹੈ।
ਜਿਹੜੇ ਇਹ ਰਤਨ ਹਨ ਜਿਨ੍ਹਾਂ ਦਾ ਜ਼ਿਕਰ ਸੰਸਾਰ ਕਰਦਾ ਹੈ, ਜਵਾਹਰ, ਮਾਨਕ, ਰਤਨ, ਮੋਤੀ, ਹੀਰੇ, ਇਹਨਾਂ ਨੂੰ ਬੇਸ਼ਕੀਮਤੀ ਸੰਸਾਰ ਵਿੱਚ ਮੰਨਿਆ ਜਾਂਦਾ ਹੈ, ਪਰ ਇਹਨਾਂ ਦੀ ਸ਼ਮਤਾ ਕੇਵਲ ਸੰਸਾਰ ਤੱਕ ਹੈ। ਇਉਂ ਜਾਣੋ ਵੀ ਇਹ ਜਿਹੜੇ ਬਾਹਰ ਦੇ ਰਤਨ, ਜਵੇਹਰ, ਮਾਣਕ, ਮੋਤੀ ਨੇ, ਬੰਦਾ ਜੀਵਨ ਵਿੱਚ ਇਹ ਇਕੱਠੇ ਕਰ ਲਵੇ ਤੇ ਇਕੱਠੇ ਕਰਨ ਤੋਂ ਬਾਅਦ ਵੀ ਜੇ ਕਿਧਰੇ ਨਾਮ ਅਮੁੱਲਕ ਰਤਨ ਉਸਨੇ ਨਹੀਂ ਵਣਜਿਆ ਤੇ ਬਾਹਰ ਦੇ ਰਤਨ ਇਕੱਠੇ ਕੀਤਿਆਂ ਦੀ ਕੀਮਤ ਵੀ ਆਖਰ ਕੌਡੀ ਹੀ ਪੈਂਦੀ। ਅਮੁੱਲਕ ਰਤਨ ਹੈ ਨਾਮ।